ਵਿੱਚ ਪਾਕਿਸਤਾਨ ਦੀ ਗੋਦ ਦੇ ਵਿੱਚ ਵਸਿਆ ਹੋਇਆ ਸ਼ਹਿਰ ਹੈ ਦੋਸਤੋ। ਪੀ ਬੀ ਬਾਈ ਦੇ ਨਾਮ ਨਾਲ ਫਾਜ਼ਿਲਕਾ ਨੂੰ ਜਾਣਿਆ। ਸ਼ਹਿਰ ਫਾਜ਼ਿਲਕਾ ਦੀ ਬੁਨਿਆਦ ਕਿਵੇਂ ਹੋਈ ਤੇ ਪਹਿਲਾਂ ਇਹਨੂੰ ਬੰਗਲੇ ਦੇ ਨਾਮ ਨਾਲ ਜਾਣਿਆ ਜਾਂਦਾ ਸੀਗਾ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਹੈ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਸ਼ਹਿਰ ਫਾਜ਼ਿਲਕਾ ਦੀ ਬੁਨਿਆਦ ਕਿਵੇਂ ਹੋਈ ਤੇ ਕਿਸ ਤਰ੍ਹਾਂ ਇਹ ਸ਼ਹਿਰ, ਇਹ ਨਗਰ ਵਸਿਆ, ਇਸ ਦਾ ਪੁਰਾਣਾ ਨਾਮ ਬੰਗਲਾ ਤੇ ਇਸ ਤੋਂ ਫਾਜ਼ਿਲਕਾ ਕਿਸ ਤਰ੍ਹਾਂ ਹੋਇਆ। ਦੋਸਤੋ, ਆਪਾਂ ਗੱਲਬਾਤ ਕਰਦੇ ਹਾਂ ਇਹਦੇ ਬਾਰੇ। ਸੋ ਦੋਸਤੋ, ਆਪਾਂ ਪਹਿਲਾਂ ਗੱਲ ਕਰਦੇ ਹਾਂ ਸ਼ਹਿਰ ਫਾਜ਼ਿਲਕਾ ਦੀ ਬੁਨਿਆਦ ਕਿਸ ਤਰ੍ਹਾਂ ਹੁੰਦੀ ਹੈ। ਦੋਸਤੋ, ਅੱਜ ਤੋਂ ਇੱਕ ਸੌ ਸੱਤਰ ਸਾਲ ਤਕਰੀਬਨ ਪਹਿਲਾਂ ਦੀ ਗੱਲ ਹੈ, ਜਦੋਂ ਬਰਤਾਨੀ ਬਰਤਾਨੀ ਸ਼ਾਸਕਾਂ ਵੱਲੋਂ ਇਸ ਨਗਰ ਤੇ ਕੁਝ ਜ਼ਮੀਨ ਖਰੀਦ ਕੇ ਇੱਕ ਬੰਗਲਾ ਬਣਾਇਆ ਗਿਆ ਸੀ। ਦੋਸਤੋ, ਉਸ ਸਮੇਂ ਉਹਨਾਂ ਦੇ ਜਿਹੜੇ ਅਧਿਕਾਰੀ ਸੀ ਮਿਸਟਰ ਓਲੀਵੀਅਰ, ਜਿਨ੍ਹਾਂ ਨੇ ਉੱਥੇ ਇੱਕ ਬੰਗਲੇ ਦੀ ਕੀ ਹੈ ਉਸਾਰੀ ਕਰਵਾਈ। ਤਾਂ ਉੱਥੇ ਕੀ ਹੈ ਦੋਸਤੋ, ਜਿਵੇਂ ਹੀ ਉਹ ਬੰਗਲਾ ਤਿਆਰ ਹੁੰਦਾ ਤਾਂ ਉਸ ਤੋਂ ਬਾਅਦ ਉਸ ਨਗਰ ਦੇ ਆਲੇ ਦੁਆਲੇ ਦੀ ਜਿਹੜੀ ਜਗ੍ਹਾ, ਲੋਕਾਂ ਦੀ ਜਿਹੜੀਆਂ ਸੰਸਥਾਵਾਂ ਸਨ, ਉਹ ਬੰਗਲਾ ਦੇ ਨਾਮ ਤੋਂ ਮਸ਼ਹੂਰ ਹੋਣ ਲੱਗੀਆਂ ਦੋਸਤੋ। ਤਾਂ ਉਸ ਸਮੇਂ ਜਿਹੜੇ ਮਿਸਟਰ ਓਲੀਵੀਅਰ ਸਨ, ਉਹਨਾਂ ਨੂੰ ਇੱਥੇ ਸ਼ਹਿਰ ਵਸਾਉਣ ਲਈ, ਨਗਰ ਵਸਾਉਣ ਲਈ ਹੋਰ ਜ਼ਮੀਨ ਦੀ ਜ਼ਰੂਰਤ ਸੀਗੀ, ਜੋ ਉਹਨਾਂ ਨੇ ਮੀਆਂ ਫਜ਼ਲ ਖਾਨ ਵੱਟੂ ਤੋਂ ਇੱਕ ਸੌ ਚੁਤਾਲੀ ਰੁਪਏ ਅੱਠ ਆਨੇ ਦੇ ਕੇ ਤੇ ਬੱਤੀ ਏਕੜ ਤਕਰੀਬਨ ਉਹਨਾਂ ਨੇ ਜ਼ਮੀਨ ਖਰੀਦੀ ਸੀਗੀ ਦੋਸਤੋ, ਤੇ ਉੱਥੇ ਉਹਨਾਂ ਨੇ ਕੀ ਹੈ ਇਹ ਨਗਰ ਵਸਾਇਆ ਸੀਗਾ ਦੋਸਤੋ। ਪਰ ਉਹਦੇ ਵਿੱਚ ਜਿਹੜਾ ਇਹਦਾ ਪਹਿਲਾਂ ਇਹਨੂੰ ਬੰਗਲੇ ਦੇ ਨਾਮ ਨਾਲ ਜਾਣਿਆ ਜਾਂਦਾ ਸੀਗਾ, ਪਰ ਜਿਹੜੇ ਮੀਆਂ ਫਜ਼ਲ ਖਾਂ ਵੱਟੂ, ਉਹਨਾਂ ਦੀ ਇਹ ਸ਼ਰਤ ਸੀਗੀ ਕਿ ਜਿਹੜਾ ਇਹ ਨਗਰ ਵਸਾਇਆ ਜਾਵੇਗਾ, ਇਹਦਾ ਨਾਮ ਹੈ ਜਿਹੜਾ ਮੇਰੇ ਨਾਮ ਤੋਂ ਰੱਖਿਆ ਜਾਵੇ, ਤਾਂ ਜਿਸ ਤੋਂ ਕੀ ਇਹ ਫਾਜ਼ਿਲਕਾ ਬਣ ਗਿਆ। ਤੋ ਇਹਦਾ ਪੁਰਾਣਾ ਨਾਮ ਸੀ ਜਿਹੜਾ ਇਹਨੂੰ ਬੰਗਲੇ ਦੇ ਨਾਮ ਨਾਲ ਜਾਣਿਆ ਜਾਂਦਾ ਸੀ, ਜੋ ਅੱਜ ਵੀ ਸਾਡੇ ਬਜ਼ੁਰਗ ਕਿਤੇ ਵੀ ਕੋਈ ਫਾਜ਼ਿਲਕਾ ਜਾਣ ਦੀ ਗੱਲ ਹੁੰਦੀ ਹੈ ਤਾਂ ਉਹ ਬੰਗਲਾ ਦਾ ਨਾਮ ਲੈ ਕੇ ਹੀ ਉਸ ਨੂੰ ਬੁਲਾਉਂਦੇ ਹਨ। ਸੋ ਦੋਸਤੋ, ਗੱਲ ਕਰਦੇ ਹਾਂ ਫਾਜ਼ਿਲਕਾ ਜਿਹੜਾ ਕਿ ਪਾਕਿਸਤਾਨ ਦੀ ਹੱਦ ਦੇ ਵਿੱਚ, ਪਾਕਿਸਤਾਨ ਦੀ ਗੋਦ ਦੇ ਵਿੱਚ ਵਸਿਆ ਹੋਇਆ ਸ਼ਹਿਰ ਹੈ ਦੋਸਤੋ। ਸੁਲੇਮਾਨਕੀ ਬਾਰਡਰ, ਜੋ ਕਿ ਪਾਕਿਸਤਾਨ ਤੇ ਪੰਜਾਬ ਜਾਂ ਭਾਰਤ ਦੀ ਜਿਹੜੀ ਭਾਰਤ ਨੂੰ ਜਿਹੜਾ ਜੋੜਦਾ ਹੈ ਦੋਸਤੋ, ਸੁਲੇਮਾਨਕੀ ਬਾਰਡਰ ਦੇ ਨਾਮ ਨਾਲ ਜਿਹੜਾ ਇਸ ਬਾਰਡਰ ਨੂੰ ਜਾਣਿਆ ਜਾਂਦਾ ਹੈ, ਜੋ ਫਾਜ਼ਿਲਕਾ ਦੇ ਵਿੱਚ ਮੌਜੂਦ ਹੈ ਦੋਸਤੋ। ਸੋ ਦੋਸਤੋ, ਇੱਥੇ ਉੱਨੀ ਸੌ ਪੈਂਹਠ ਤੇ ਉੱਨੀ ਸੌ ਇਕਹੱਤਰ ਦੀਆਂ ਜਿਹੜੀਆਂ ਪਾਕਿਸਤਾਨ ਨਾਲ ਲੜੀਆਂ ਗਈਆਂ ਜੰਗਾਂ, ਇੱਥੋਂ ਦੇ ਲੋਕਾਂ ਨੇ ਉਹਨਾਂ ਦਾ ਸਾਹਮਣਾ ਕੀਤਾ ਦੋਸਤੋ। ਉੱਨੀ ਸੌ ਪੈਂਹਠ ਤੇ ਉੱਨੀ ਸੌ ਇਕਹੱਤਰ ਦੀ ਜੰਗ ਜਿਹੜੀ ਹੋਈ ਸੀਗੀ ਦੋਸਤੋ, ਤਾਂ ਫਾਜ਼ਿਲਕਾ ਦੇ ਲੋਕਾਂ ਨੇ ਬੜੀ ਬਹਾਦਰੀ ਦੇ ਨਾਲ ਉਸ ਦਾ ਸਾਹਮਣਾ ਕੀਤਾ ਤੇ ਇਹਦੇ ਵਿੱਚ ਕਈ ਬਹੁਤ ਸਾਰੇ ਆਪਣੇ ਸ਼ਹੀਦੀਆਂ ਵੀ ਪ੍ਰਾਪਤ ਕੀਤੀਆਂ। ਸੋ ਦੋਸਤੋ, ਗੱਲ ਕਰਦੇ ਹਾਂ ਫਾਜ਼ਿਲਕਾ ਦੇ ਕੁਝ ਜਿਸ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਕਿ ਕਿੱਤਾਕਾਰ ਲਾ ਲਓ ਜਾਂ ਜਿਹੜੇ ਕਿ ਇੱਥੋਂ ਦੇ ਲੋਕਾਂ ਦਾ ਮੁੱਖ ਕਿੱਤਾ ਮੰਨਿਆ ਜਾਂਦਾ ਸੀਗਾ ਕਿ ਹੱਥਾਂ ਦੀ ਬੁਣਾਈ ਕਰਕੇ ਜੁੱਤੀਆਂ ਬਣਾਉਂਦੇ ਸਨ, ਤੇ ਇਹ ਜੁੱਤੀਆਂ ਕੀ ਹੈ, ਫਾਜ਼ਿਲਕਾ ਦੀ ਜੁੱਤੀ ਬਹੁਤ ਜ਼ਿਆਦਾ ਮਸ਼ਹੂਰ ਹੋ ਗਈ ਦੋਸਤੋ। ਸੋ ਦੋਸਤੋ, ਕਿਸੇ ਟਾਈਮ ਫਾਜ਼ਿਲਕਾ ਵਪਾਰ ਦੇ ਖੇਤਰ ਦੇ ਵਿੱਚ ਜਿਹੜਾ ਕਿ ਕਾਫੀ ਜ਼ਿਆਦਾ ਮੁਹਾਰਤ ਹਾਸਲ ਕੀਤੀ ਸੀਗੀ ਦੋਸਤੋ ਬਰਤਾਨੀ ਸ਼ਾਸਨ ਦੇ ਦੌਰਾਨ, ਤਾਂ ਉਸ ਟਾਈਮ ਇਸ ਨੂੰ ਉੱਨ ਦੀ ਮੰਡੀ ਵੀ ਮੰਨਿਆ ਜਾਂਦਾ ਸੀਗਾ ਦੋਸਤੋ। ਸੋ ਇੱਥੋਂ ਦੀ ਇੱਕ ਹਾਈਵੇ ਗੁਜ਼ਰਦਾ ਦਿੱਲੀ ਤੋਂ ਹੋ ਕੇ ਫਾਜ਼ਿਲਕਾ ਤੇ ਫਾਜ਼ਿਲਕਾ ਤੋਂ ਸਿੱਧਾ ਇਸਲਾਮਾਬਾਦ ਨੂੰ ਉਹ ਕਨੈਕਟ ਕਰਦਾ ਸੀਗਾ ਦੋਸਤੋ। ਸੋ ਦੋਸਤੋ, ਸੋ ਅੱਜ ਦੇ ਸਮੇਂ ਦੇ ਵਿੱਚ ਜਿਹੜਾ ਅੰਤਰਰਾਸ਼ਟਰੀ ਵਪਾਰ ਹੈ ਉਹ ਬੰਦ ਹੈ, ਤੇ ਇਸ ਲਈ ਲੋਕ ਇਸ ਦੀ ਮੰਗ ਕਰਦੇ ਆ, ਫਾਜ਼ਿਲਕਾ ਦੇ ਵਾਸੀ ਜਿਹੜੇ ਉਹਨਾਂ ਨੂੰ ਅੰਤਰਰਾਸ਼ਟਰੀ ਵਪਾਰ ਦੀ ਉਹ ਜਿਹੜੇ ਕਿ ਉਹਦੀ ਇਜਾਜ਼ਤ ਚਾਹੁੰਦੇ ਆ, ਪਰ ਫਿਲਹਾਲ ਇਹਦਾ ਕੋਈ ਵੀ ਸਰਕਾਰ ਦੁਆਰਾ ਕੋਈ ਇਹਦੇ ਤੇ ਧਿਆਨ ਨਹੀਂ ਦਿੱਤਾ ਗਿਆ ਸੀ ਦੋਸਤੋ। ਸੋ ਇਹ ਉੱਨ ਦੀ ਮੰਡੀ ਵੀ ਕਿਸੇ ਟਾਈਮ ਮੰਨੀ ਗਈ ਹੈ। ਸੋ ਦੋਸਤੋ, ਕਾਫੀ ਜ਼ਿਆਦਾ ਜਿਹੜੇ ਇੱਥੇ ਵਪਾਰ ਦੇ, ਇਹਨੂੰ ਵਪਾਰ ਦਾ ਕੇਂਦਰ ਮੰਨਿਆ ਜਾਂਦਾ ਸੀਗਾ ਦੋਸਤੋ। ਇੱਕ ਪਾਸੇ ਸਰਸੇ ਤੋਂ ਲੈ ਕੇ ਫਿਰੋਜ਼ਪੁਰ ਮਮਦੋਟ ਤੱਕ ਦੀ ਗੱਲਾਂ ਹੁੰਦੀਆਂ ਸੀ, ਦੂਸਰੇ ਪਾਸੇ ਬੀਕਾਨੇਰ ਤੇ ਬਹਾਵਲਪੁਰ ਤੱਕ ਦੋਸਤੋ ਇਹ ਇੱਥੇ ਫਾਜ਼ਿਲਕਾ ਇੱਕ ਇਹਨਾਂ ਦਾ ਮੁੱਖ ਕੇਂਦਰ ਮੰਨਿਆ ਜਾਂਦਾ ਸੀਗਾ ਦੋਸਤੋ। ਸੋ ਇੱਥੇ ਹੀ ਸਾਰੇ ਫੈਸਲੇ ਹੁੰਦੇ ਸੀਗੇ, ਵਪਾਰ ਦੀ ਕੋਈ ਵੀ ਗੱਲਬਾਤ ਜਾਂ ਕਿਸੇ ਤਰ੍ਹਾਂ, ਇਹ ਇੱਕ ਕੇਂਦਰ ਸੀਗਾ ਜੋ ਸਾਰੀਆਂ ਲਗਭਗ ਸਾਰੀਆਂ ਦਿਸ਼ਾਵਾਂ ਨੂੰ ਆਪਸ ਵਿੱਚ ਕਨੈਕਟ ਕਰਕੇ ਰੱਖਦਾ ਸੀਗਾ ਦੋਸਤੋ। ਦੋ ਹਜ਼ਾਰ ਗਿਆਰਾਂ ਜੁਲਾਈ ਮਹੀਨੇ ਦੇ ਵਿੱਚ ਫਾਜ਼ਿਲਕਾ ਨੂੰ ਫਿਰੋਜ਼ਪੁਰ ਤੋਂ ਅਲੱਗ ਕਰਕੇ ਇੱਕ ਵੱਖਰਾ ਜ਼ਿਲ੍ਹਾ ਬਣਾ ਦਿੱਤਾ ਗਿਆ, ਜਿਸ ਦੇ ਅੰਦਰ ਅੰਦਰ ਤਿੰਨ ਤਹਿਸੀਲਾਂ ਸ਼ਾਮਿਲ ਕੀਤੀਆਂ ਗਈਆਂ ਤੇ ਤਕਰੀਬਨ ਤਿੰਨ ਸੌ ਬਹੱਤਰ ਪਿੰਡ ਜਿਹੜੇ ਫਾਜ਼ਿਲਕਾ ਦੇ ਅੰਦਰ ਆਉਂਦੇ ਹਨ। ਸੋ ਦੋਸਤੋ, ਇਸ ਦੇ ਬਾਅਦ ਆਪਾਂ ਗੱਲ ਕਰੀਏ ਫਾਜ਼ਿਲਕਾ ਦੇ ਵਿੱਚ, ਤਾਂ ਫਾਜ਼ਿਲਕਾ ਦੇ ਵਿੱਚ ਇੱਕ ਏਸ਼ੀਆ ਦਾ ਸਭ ਤੋਂ ਵੱਡਾ ਟੀਵੀ ਟਾਵਰ ਮੌਜੂਦ ਹੈ ਦੋਸਤੋ। ਸੋ ਫਾਜ਼ਿਲਕਾ ਦੀ ਜਿਹੜੀ ਵਿਸ਼ੇਸ਼ਤਾ ਨੂੰ ਹੋਰ ਵਧਾਉਂਦਾ ਹੈ ਦੋਸਤੋ। ਸੋ ਦੋਸਤੋ, ਆਪਾਂ ਫਾਜ਼ਿਲਕਾ ਦੇ ਪਿੰਡਾਂ ਦੀ ਗੱਲ ਕਰੀਏ ਜਾਂ ਆਲੇ ਦੁਆਲੇ ਦੀ ਗੱਲ ਕਰੀਏ ਤਾਂ ਬਿਲਕੁਲ ਪਾਕਿਸਤਾਨ ਦੀ ਗੋਦ ਦੇ ਵਿੱਚ ਵਸਿਆ ਪਿੰਡ ਹੈ ਜੋ ਕਿ ਸੁਲੇਮਾਨਕੀ ਬਾਰਡਰ ਤੇ ਸਥਿਤ ਹੈ ਦੋਸਤੋ। ਤਾਂ ਦੋਸਤੋ, ਲੋਕਾਂ ਨੂੰ ਜਿਹੜੇ ਦਰਿਆਈ ਇਲਾਕੇ ਦੇ ਵਿੱਚ ਜਿਹੜੇ ਆਪਾਂ ਕਹਿ ਸਕਦੇ ਹਾਂ ਵੀ ਫਾਜ਼ਿਲਕਾ, ਜਿੱਥੇ ਫਾਜ਼ਿਲਕਾ ਬਣਿਆ ਉੱਥੇ ਪਹਿਲਾਂ ਇੱਕ ਸਮੇਂ ਦਰਿਆ ਹੁੰਦਾ ਕਰਦਾ ਸੀਗਾ ਦੋਸਤੋ। ਸੋ ਅੱਜ ਵੀ ਫਾਜ਼ਿਲਕਾ ਦੇ ਨਾਲ ਲੱਗਦੇ ਪਿੰਡ ਜਿਹੜੇ ਬਿਲਕੁਲ ਜਿਹੜੇ ਆਪਾਂ ਕਹਿ ਸਕਦੇ ਹਾਂ ਪਾਕਿਸਤਾਨ ਦੇ ਹੱਦ ਦੇ ਨਾਲ ਵਸੇ ਹੋਏ ਪਿੰਡ ਆ ਦੋਸਤੋ, ਅਜਿਹੇ ਪਿੰਡ ਜਿਹੜੇ ਕਿ ਅੱਜ ਵੀ ਕਈ ਮੁਸ਼ਕਲਾਂ ਦਾ ਸਾਹਮਣਾ ਕਰ ਰਹੇ ਆ। ਇੱਕ ਇਸ ਦੀ ਹੋਰ ਵਿਸ਼ੇਸ਼ਤਾ ਹੈ ਦੋਸਤੋ, ਫਾਜ਼ਿਲਕਾ ਦੀ ਇੱਕ ਵਿਸ਼ੇਸ਼ਤਾ ਹੈ, ਇਸ ਨੂੰ ਪੀ ਬੀ ਬਾਈ ਵਹੀਕਲ ਰਜਿਸਟ੍ਰੇਸ਼ਨ ਨੰਬਰ ਮਿਲਿਆ ਹੋਇਆ, ਜੋ ਇਸ ਨੂੰ ਹੋਰ ਜ਼ਿਆਦਾ ਮਹੱਤਵਪੂਰਨ ਬਣਾਉਂਦਾ ਹੈ। ਤੇ ਇਸ ਦੀ ਜਿਹੜੀ ਫਾਜ਼ਿਲਕਾ ਦੇ ਪੀ ਬੀ ਬਾਈ ਦੇ ਨਾਮ ਨਾਲ ਫਾਜ਼ਿਲਕਾ ਨੂੰ ਜਾਣਿਆ ਜਾਂਦਾ, ਸੋ ਇਸ ਲਈ ਇਹ ਬਹੁਤ ਜ਼ਿਆਦਾ ਮਹੱਤਵਪੂਰਨ ਬਣਾਉਂਦਾ ਫਾਜ਼ਿਲਕਾ ਨੂੰ। ਸੋ ਇੰਨਾ ਹੀ ਕੁਝ ਇਤਿਹਾਸਕਾਰਾਂ ਵੱਲੋਂ ਦਿੱਤੀ ਗਈ ਜਾਣਕਾਰੀ ਅਨੁਸਾਰ ਇੰਨਾ ਹੀ ਕੁਝ ਜਾਣਕਾਰੀ ਜਿਹੜੀ ਮੈਨੂੰ ਮਿਲੀ ਤੇ ਉਹ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਚਾਹੀ ਦੋਸਤੋ।
ਅੱਜ ਦੀ ਵੀਡੀਓ ਤੁਹਾਨੂੰ ਲੱਗੀ।
ਜੇ ਦੇ ਵਿੱਚ ਆਪਣਾ ਮਕਸਦ ਸਿਰਫ ਇਹੀ ਸੀਗਾ ਕਿ ਆਪਾਂ ਤੁਹਾਨੂੰ ਫਾਜ਼ਿਲਕਾ ਬਾਰੇ ਜਾਣਕਾਰੀ ਦਈਏ ਦੋਸਤੋ। ਸੋ ਬਾਕੀ ਜੇ ਤੁਹਾਨੂੰ ਵੀਡੀਓ ਚੰਗੀ ਲੱਗਦੀ ਹੈ, ਜੇ ਤੁਹਾਨੂੰ ਵਧੀਆ ਲੱਗਦਾ ਤਾਂ ਬਿਲਕੁਲ ਸ਼ੇਅਰ ਕਰ ਦਿਓ ਦੋਸਤੋ, ਤੇ ਫਾਜ਼ਿਲਕਾ ਵਾਲੇ ਤਾਂ ਜ਼ਰੂਰ ਕਰਿਓ ਜਿਨ੍ਹਾਂ ਤੱਕ ਇਹ ਵੀਡੀਓ ਪਹੁੰਚਦੀ ਹੈ ਦੋਸਤੋ। ਸੋ ਬਾਕੀ ਜੇ ਕੋਈ ਵੱਧ ਘੱਟ ਹੋਏ ਤਾਂ ਉਹਦੇ ਲਈ ਮਾਫੀ ਹੈ, ਤੇ ਤੁਸੀਂ ਮੈਨੂੰ ਸੁਜੈਸ਼ਨ ਵੀ ਦੇ ਸਕਦੇ ਹੋ ਕਮੈਂਟ ਦੇ ਵਿੱਚ, ਤੇ ਆਪਾਂ ਉਹਦੇ ਤੇ ਜ਼ਰੂਰ ਧਿਆਨ ਦੇਵਾਂਗੇ ਦੋਸਤੋ।
ਤੇ ਫਾਜ਼ਿਲਕਾ।
ਵਾਲਿਓ ਜ਼ਰੂਰ ਸਪੋਰਟ ਕਰਿਓ ਤੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਦੋਸਤੋ। ਸੋ ਧੰਨਵਾਦ।